ਲੋ ਵੀ ਕਿਸਾਨ ਭਰਾਵੋ, ਅੱਜ ਆਏ ਆ ਬਾਸਮਤੀ ਦੀ ਬੋਲੀ ਤੇ ਕੋਟਕਪੂਰਾ ਮੰਡੀ। ਭਾਗ ਹੈਗਾ ਜੀ ਤੀਜਾ, ਭਾਗ ਦਾ ਨੰਬਰ ਹੈਗਾ ਤੀਜਾ ਜੀ। ਤਰੀਕ ਹੋ ਗਈ ਅੱਠ ਦਸੰਬਰ। ਲੋ ਬਈ, ਵੈਰਾਈਟੀ ਸੀਗੀ, ਵੇਖ ਚੈੱਕ ਕਰ ਸਕਦੇ ਹੋ, ਪਤਾ ਨਹੀਂ ਕਿਹੜੀ ਸੀ। ਬਾਕੀ ਬਈ ਨਹੀਂ ਬੋਲੇ। ਲਓ ਜੀ, ਇਹਦਾ ਵੇਹਣੇ ਆ। ਉਹ ਪੈਂਤੀ ਸੌ ਹੋ ਗਈ ਜੀ ਢੇਰੀ, ਪੈਂਤੀ ਸੌ ਰੁਪਈਏ ਪਹਿਲਾਂ ਵਾਲੀ। ਬਾਕੀ ਇਹਦਾ ਵੇਹਣੇ ਆ ਜਾਓ ਜੀ, ਚੈੱਕ ਕਰੋ ਸਤਾਰਾਂ ਅਠਾਰਾਂ।
ਬੋਲ ਬੋਲ ਬੋਲ। ਚਲ ਉਹ ਤਾਂ ਲਿਖ ਤੈਨੂੰ।
ਲਓ ਜੀ, ਬਾਕੀ ਉਹਨਾਂ ਦੀ ਡਿਸਕਸ਼ਨ ਕੋਈ ਵੀ ਅੱਗੇ ਵੇਹਣੇ ਕਿਸਾਨ ਭਰਾਵੋ। ਇੱਥੇ ਤਾਂ ਐਵੇਂ ਜੇ ਲੱਗੀ ਆ ਬੋਲੀ, ਗਾਂਹ ਵੇਹਣੇ ਜੇ ਬੋਲੀ ਲੱਗਦੀ ਆ ਤਾਂ ਅੱਜ। ਬਾਕੀ ਅੱਜ ਕਿਸਾਨ ਭਰਾਵੋ ਬੋਲੀ ਥੋੜੀ ਜਿਹੀ ਨਾ, ਪਤਾ ਨਹੀਂ ਕੀ ਚੱਕਰ ਬਣਿਆ ਪਿਆ ਅੱਜ ਬੋਲੀ ਦਾ, ਲੱਗ ਜੇ ਨਹੀਂ ਰਹੀ ਅੱਜ ਵਧੀਆ। ਤੇ ਬਾਕੀ ਬਈ ਵੇਹਣੇ ਇੱਥੇ ਲੱਗੀ ਤਾਂ। ਲਓ ਬਈ, ਵੇਹਣੇ ਆ ਵੀ ਮੁੱਛਲ ਆ ਗਿਆ ਚੌਦਾਂ ਜ਼ੀਰੋ ਇੱਕ ਹੁਣ। ਉਹ ਬਈ ਉੱਥੇ ਦੋ ਇੱਕ ਢੇਰੀ ਦਾ ਲੱਗਿਆ ਪੈਂਤੀ ਸੌ ਤੇ ਇੱਕ ਦਾ ਪਤਾ ਨਹੀਂ ਕਿੰਨਾ ਲੱਗਿਆ ਬਈ। ਤੇ ਬਾਕੀ ਸ਼ੇਅਰ ਕਰ ਦਿਓ ਬਈ। ਆਹ ਢੇਰੀ ਦਾ ਵੇਹਣੇ ਆ।
ਬੋਲੋ ਬੋਲੋ। ਰੈਡੀ ਬੇਟਾ ਭਾਈ,
ਦੇਖੋ ਜਾਨ ਚਲਤਾ ਸਹੀ ਨਹੀਂ ਮੇਰੇ ਵਾਸਤੇ ਸਹੀ ਹੈ।
ਰੈਡੀ ਬੇਟਾ ਤੇ
ਬੋਲੋ ਜੀ ਆਲਮ।
ਬੋਲੋ ਭਾਈ ਕਿਤਨੇ?
ਬਾਈ ਪੱਖਾ ਲਵਾ ਮੈਨੂੰ।
ਰੈਡੀ ਬੇਟਾ ਭਾਈ,
ਪੱਖਾ ਲਵਾ ਮੈਨੂੰ।
ਰੈਡੀ ਬੇਟ ਤੇ ਹੈ। ਬੋਲੋ ਰੈਡੀ ਬੇਟ ਬੋਲੋ ਸੈਂਤੀ ਸੌ ਰੁਪਏ ਯਾਰ।
ਪੱਖਾ ਲਾ ਕੇ ਉਹੀ ਸਿਰਾ ਵਿਕਿਆ ਪਚਵੰਜਾ ਰੁਪਏ।
ਹਾਂ, ਸਹੀ ਹੈ।
ਨਹੀਂ, ਜਦੋਂ ਪੱਖਾ ਨਹੀਂ ਲੱਗਦਾ ਤਾਂ ਉਨਤਾਲੀ ਸੌ ਚ ਵੀ ਸੈਂਤੀ ਸੌ।
ਪੱਖਾ ਲਾ ਕੇ ਪਝੱਤਰ ਕਰ ਦੋ।
ਯਾਰ ਕਮਾਲ ਦੀ ਗੱਲ ਕਰਦਾ ਪਿਆ ਫਿਰ ਤੂੰ।
ਹੁਣ ਤੁਸੀਂ ਵੇਖੋ।
ਓ ਯਾਰ ਕਮਾਲ ਦੀ ਗੱਲ ਹੈ, ਤੂੰ ਤਾਂ ਪੱਖਾ ਲਗਾ ਕੇ ਕਰ ਦਿਓ।
ਹੂੰ ਹੂੰ, ਚਲੋ।
ਹੈਲੋ, ਰੁਕ ਜਾ, ਚਲੋ ਕੀ ਗੱਲ ਹੋ ਗਈ, ਗੁੱਸਾ ਨਾ ਕਰ।
ਨਹੀਂ, ਮੈਂ ਤਾਂ ਨਹੀਂ, ਮੈਂ ਤੁਹਾਨੂੰ ਕਿਹਾ ਚਲੋ ਬਸ, ਜਿਹਨੂੰ ਚਾਹੇ ਤੁਸੀਂ ਪੈਸੇ ਲਿਖ ਲਓ।
ਲਓ ਜੀ, ਚੌਦਾਂ ਜ਼ੀਰੋ ਇੱਕ ਆ।
ਸੈਂਤੀ ਸੌ ਯਾਰ, ਤੁਸੀਂ ਰੈਡੀਮੇਡ ਦਾ ਕੋਈ ਕਮੀ ਹੈ ਤਾਂ ਦੱਸ ਦਿਓ ਯਾਰ, ਇਹ ਕੀ ਗੱਲ ਹੋਈ? ਹਾਂ ਲਓ ਭਾਈ, ਸੈਂਤੀ ਸੌ, ਸੈਂਤੀ ਸੌ, ਸੈਂਤੀ ਸੌ, ਸੈਂਤੀ ਸੌ।
ਹੈਲੋ।
ਹਾਂ ਜੀ, ਸੈਂਤੀ ਸੌ। ਉਹ ਬਾਈ ਪੱਖਾ ਲਾ ਕੇ
ਰਾਜਸਥਾਨੀ ਕੋਲ ਲਿਖਿਆ ਹੋਊ। ਹੁੰਦੀ ਹੱਥ ਨੂੰ ਦੇਖਣਾ। ਇੱਧਰ ਤਾਂ ਵਾਰੀ ਸਾਡੇ ਪਾਸੇ ਤਾਂ ਕਿਸੇ ਨੇ ਨਹੀਂ ਲਾਉਣੀ ਵਾਰੀ ਯਾਰ ਮੇਰੇ
ਵੀਹ ਰੁਪਏ,
ਵੀਹ ਰੁਪਏ ਰੈਡੀਮੇਡ ਤੇ ਭਾਈ।
ਹਿਸਾਬ ਨਾਲ।
ਭਾਅ ਕਰਾਉਣਾ ਜ਼ਿਮੀਂਦਾਰ ਨੂੰ ਸੌਖਾ ਕਰਾ, ਪੈਂਤੀ ਕਰਨ ਨੂੰ।
ਅੱਛਾ।
ਆ ਪੈਂਤੀ, ਪੈਂਤੀ, ਪੈਂਤੀ,
ਹਾਂ
ਅੱਛਾ।
ਪੈਂਤੀ ਹੋ ਗਈ ਹੈ ਜੀ। ਚੌਦਾਂ ਜ਼ੀਰੋ ਇੱਕ ਭਾਗ ਨੰਬਰ ਤਿੰਨ, ਤਰੀਕ ਅੱਠ ਦਸੰਬਰ।
ਜਸਵਿੰਦਰ ਨੂੰ ਪੁੱਛ ਲਾ ਉਹਨੂੰ ਕਿ ਜਸਵਿੰਦਰ ਦੇ ਭਾਵੇਂ ਲੱਗਦਾ ਹੋਵੇ।
ਬਾਹੂ ਮੇਰੇ ਢੇਰੀ ਹੋਏ, ਬੋਕਰ ਮਾਰ ਕੇ ਭਰਦੀ ਥੋੜੀ ਬਸ, ਬੋਕਰ ਮਾਰ ਦੇ ਬਸ।
ਹਾਂ। ਉਹ ਕਿਹੜੀ ਰਾਜਸਥਾਨੀ
ਠੀਕ ਹੈ, ਤੁਹਾਡੇ ਵੱਲ ਪੈਸੇ ਭਰ ਲਓ, ਕੋਈ ਚੱਕਰ।
ਚਾਲੀ, ਪੰਤਾਲੀ,
ਪੰਤਾਲੀ,
ਨਹੀਂ, ਉਰੇ ਜਿਹੜੀ ਇੱਥੇ ਹੀ ਆ ਕਾਜੀ ਦੇ ਘਰ ਦੇ ਲੜੇ ਵਾਲੇ ਜਾਂਦਾ ਉਹਨੂੰ ਵਾਰੀ ਕਾਜੀ ਦੇ ਗੇਟ ਕੋਲੇ।
ਪੰਜਾਹ, ਪਚਵੰਜਾ, ਪਚਵੰਜਾ, ਸੱਠ, ਸੱਠ, ਸੱਠ ਰੁਪਏ ਆ ਲਿਖਾਈ ਨਹੀਂ
ਪਚਵੰਜਾ ਲਿਖਾ।
ਲਓ ਜੀ, ਚੌਂਤੀ ਸੱਠ ਹੋ ਗਈ ਹੈ ਢੇਰੀ। ਬਾਕੀ ਅੱਗੇ ਵੇਹਣੇ ਆ ਕਿਸਾਨ ਭਰਾਵੋ ਕਿਹੜੀ ਢੇਰੀ ਹੈ, ਕੀ ਵੈਰਾਈਟੀ ਹੈ, ਕੀ ਹਿਸਾਬ ਲੱਗਦਾ। ਤੇ ਬਾਕੀ ਆ ਜਾਓ ਬਾਈ, ਆਹ ਢੇਰੀ ਕਿਹੜੀ ਵੈਰਾਈਟੀ ਆ ਜਾਓ ਬਈ, ਬਾਕੀ ਵੇਹਣੇ ਆ, ਸ਼ੇਅਰ ਕਰ ਦਿਓ ਬਈ ਦੱਬ ਕੇ।
ਜਲਦੀ ਲਿਖਣਾ ਕਾ ਅਗਲੇ ਨੇ। ਜਲਦੀ ਦੱਸੋ, ਹੁਣ ਖੜੋਤਾ ਮੈਂ ਆ, ਬੋਲੀ ਖੜੋਤੀ ਹੈ।
ਬੋਲੀ ਬੋਲੋ ਬਈ।
ਆ ਬੋਲੀ ਬੋਲੋ ਭਾਈ ਫਿਰ। ਫਿਰ ਉਹ ਭਾਜੀ ਮੇਰਾ ਕੋਈ ਆਈਡੀਆ ਆ ਲਿਖਾ ਦੇ ਯਾਰ, ਕਿਉਂ ਆ ਵੀ ਦੱਸਣੇ ਦਾ ਪਿਆ। ਠੀਕ ਹੈ,
ਬਸ ਤੂੰ ਮੁਖੀਆ ਲਿਖਾ ਦੀ ਬਸ, ਕੋਈ ਨੀ ਲਿਖਾ ਦੀ ਤੂੰ।
ਹਾਂ ਤੁਮ ਲਿਖੀ ਦੱਸਦੇ ਭਾਈ। ਆ ਜਾਓ,
ਹਾਂ ਕੀ ਹੋਇਆ ਦੱਸੋ।
ਆ ਜਾਓ, ਆ ਜਾਓ।
ਲਓ ਜੀ, ਵੀ ਕੀ ਹੋਈ ਜਾਂਦੇ।
ਆ ਬੋਲੋ ਬੋਲੋ।
ਆਹ ਢੇਰੀ ਵੇਹਣੇ ਆ, ਵੈਰਾਈਟੀ ਵੀ ਮੁਸ਼ਕਲ ਆ ਨਹੀਂ, ਪਰ ਵੇਹਣੇ ਆ ਇੱਕ ਮਿੰਟ ਬਈ, ਐਵੇਂ ਆਪਾਂ ਕਹਿ ਦਈਏ ਮੁੱਛਲ ਆ ਕਿ ਨਹੀਂ।
ਬਾਊ।
ਬਾਕੀ ਵੇਹਣੇ ਆ ਕਿਹੜੀ ਵੈਰਾਈਟੀ ਆ।
ਚਲੋ ਯਾਰ, ਬੋਲੋ ਬੋਲੋ।
ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵੇਹਣੇ ਕਿਹੜੀ ਵੈਰਾਈਟੀ ਆ, ਹੈ ਹੀ ਨਹੀਂ ਬਈ ਕੋਈ। ਕਿਹੜੀ ਹੈ ਵੈਰਾਈਟੀ? ਵੈਰਾਈਟੀ ਕਿਹੜੀ ਆ? ਲਓ ਬਈ, ਬਾਕੀ ਬਈ ਸ਼ੇਅਰ ਕਰ ਦਿਓ। ਬੋਲੀ ਮੇਰੇ ਹਿਸਾਬ ਨਾਲ ਹੋ ਗਈ ਹੈ, ਇਵੇਂ ਜੀ ਹੋਈ ਹੈ ਬਈ ਅੱਜ ਬੋਲੀ ਚੈੱਕ ਕਰ ਹੀ ਲਿਆ ਤੁਸੀਂ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਆ ਲਾਈਕ ਐਂਡ ਸ਼ੇਅਰ ਕਮੈਂਟ ਕਰ ਦਿਆ ਕਰੋ। ਤੇ ਅੱਜ ਆਏ ਸੀਗੇ ਜੀ ਕੋਟਕਪੂਰਾ ਦੀ ਮੰਡੀ ਦੇ ਵਿੱਚ। ਲਓ ਜੀ, ਬੋਲੀ ਹੋ ਚੁੱਕੀ ਹੈ।